ਹਰ ਹਰ ਨਾਮ ਚਿਤਾਏ ਗੁਰ, ਚਿਤਾਏ ਤੋਂ ਭਾਵ ਚੇਤਾ ਕਰਵਾ ਦੇਵੇ। ਗੁਰੂ ਕਿਰਪਾ ਕਰੇ, ਸਾਨੂੰ ਨਾਮ ਦੀ ਦਾਤ ਬਖਸ਼ੇ, ਕਿਉਂਕਿ ਇਹ ਜਿਹੜਾ ਸਾਡਾ ਮਾਰਗ ਹੈ ਨਾ, ਗੁਰਸਿੱਖ ਜਿਹਨੂੰ ਕਿਹਾ ਜਾਂਦਾ, ਗੁਰਸਿੱਖੀ ਮਾਰਗ, ਇਹਦੇ ਵਿੱਚ ਅਗਰ ਕੋਈ ਕਰਨ ਯੋਗ ਮਹਾਨ ਕਰਮ ਹੈ ਤੇ ਉਹ ਇਹੀ ਹੈ ਨਾਮ ਦਾ ਸਿਮਰਨ, ਗੁਰਬਾਣੀ ਦਾ ਜਾਪ। ਜੇ ਇਹਦੇ ਤੋਂ ਛੁੱਟ ਕਰਕੇ ਕੋਈ ਗੁਰਸਿੱਖ ਕਿਸੇ ਦੂਸਰੇ ਕਰਮ ਵੱਲ ਜਾਂਦਾ ਹੈ ਤੇ ਮੈਨੂੰ ਮਾਫ ਕਰ ਦੇਣਾ, ਉਸ ਨੇ ਅਜੇ ਗੁਰੂ ਮਰਿਆਦਾ ਅਨੁਸਾਰ ਗੁਰਮਤ ਨਹੀਂ ਲਈ ਹੈ। ਕਿਉਂਕਿ ਅੱਜ ਜੋ ਦੇਖਣ ਨੂੰ ਮਿਲ ਰਿਹਾ ਹੈ, ਅੱਜ ਸਿੱਖ ਵੀ ਬਹੁਤ ਕਰਮ ਕਾਂਡਾਂ ਵਿੱਚ ਫਸੇ ਹੋਏ ਨੇ। ਕੋਈ ਦੀਵੇ ਜਗਾ ਕੇ ਆਨੰਦ ਮਾਣਦਾ, ਕੋਈ ਮੌਲੀਆਂ ਬੰਨ੍ਹ ਰਿਹਾ, ਕੋਈ ਕਿਸੇ ਸਮਾਧ ਅੱਗੇ ਸਿਰ ਝੁਕਾ ਰਿਹਾ। ਮੈਂ ਬੇਨਤੀ ਕਰਾਂ, ਆਪਾਂ ਸਾਰੇ ਹੀ ਸਿਆਣੇ ਬਣੀਏ, ਗੁਰਮਤ ਲਈਏ, ਕਿਉਂਕਿ ਗੁਰਮਤ ਤੋਂ ਬਾਹਰ ਸਾਡੇ ਲਈ ਕੁਝ ਵੀ ਨਹੀਂ ਹੈ। ਤੇ ਗੁਰਮਤ ਇੱਕੋ ਇੱਕ ਉਪਦੇਸ਼ ਕਰਦੀ ਹੈ। ਗੁਰਮਤ ਸਾਰੇ ਕਰਮਾਂ ਧਰਮਾਂ ਨੂੰ ਇੱਕ ਪਾਸੇ ਕਰਕੇ ਗੁਰਸਿੱਖ ਨੂੰ ਇੱਕੋ ਹੀ ਪ੍ਰੇਰਨਾ ਕਰਦੀ ਹੈ ਕਿ ਗੁਰਸਿੱਖਾ ਨਾਮ ਲੈ, ਗੁਰਸਿੱਖਾ ਨਾਮ ਜਪ, ਗੁਰਸਿੱਖਾ ਬਾਣੀ ਪੜ੍ਹ, ਗੁਰਸਿੱਖਾ ਤੇਰੇ ਜੀਵਨ ਦਾ ਆਧਾਰ ਬਾਣੀ ਹੈ। ਜੇ ਬਾਣੀ ਵਿਸਰ ਗਈ ਤੇ ਤੂੰ ਖੁਆਰ ਹੋਏਗਾ, ਦੂਜੇ ਸਾਰੇ ਕਰਮ ਤੇਰੇ ਕਿਸੇ ਲੇਖੇ ਨਹੀਂ ਆ ਸਕਦੇ। ਆ ਇੱਕ ਬਚਨ ਹੈ ਮੇਰੇ ਸਤਿਗੁਰਾਂ ਦਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਕਿਉਂਕਿ ਦਾਸ ਨੂੰ ਸੁਭਾਗ ਹੈ ਉਹਨਾਂ ਦੇ ਸਥਾਨ ਤੇ ਨਿਰੰਤਰ ਸੇਵਾ ਮਿਲੀ ਹੈ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ ਤੋਂ, ਤੇ ਸਤਿਗੁਰੂ ਜੀ ਕੀ ਸਾਰੀ ਅੰਮ੍ਰਿਤ ਗੁਰਬਾਣੀ ਦੀ ਕਥਾ ਦੀ ਸੇਵਾ ਮੇਰੇ ਸਤਿਗੁਰਾਂ ਤਰਸ ਕੀਤਾ। ਇੱਕ ਬਚਨ ਉਹਨਾਂ ਦਾ ਆਉਂਦਾ, ਉਹ ਕਹਿੰਦੇ ਨੇ, RAM ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ। RAM ਨਾਮ, ਹੁਣ ਇੱਥੇ ਕਿਸੇ ਕਰਮ ਕਾਂਡ ਦੀ ਗੱਲ ਨਹੀਂ ਕੀਤੀ। ਉਰ ਹਿਰਦਾ, ਆ ਆਪਣਾ ਅੰਦਰ, ਇਹਦੇ ਵਿੱਚ ਗਹਿਓ, ਗਹਿਓ ਦਾ ਲਫ਼ਜ਼ੀ ਅਰਥ ਪਕੜ ਲੈਣਾ, ਪ੍ਰਾਪਤ ਕਰ ਲੈਣਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਜਦੋਂ ਤੋਂ ਅਸੀਂ RAM ਦਾ ਨਾਮ ਆਪਣੇ ਹਿਰਦੇ ਵਿੱਚ ਪ੍ਰਾਪਤ ਕੀਤਾ ਹੈ ਤੇ ਫੇਰ ਸਾਨੂੰ ਸਮਝ ਪਈ ਹੈ ਵੀ ਇਸ ਨਾਮ ਦੇ ਤੁਲ ਤੇ ਕੋਈ ਦੂਸਰਾ ਕਰਮ ਹੀ ਨਹੀਂ ਸੀ। ਹਾਂ, ਅਸੀਂ ਦੇਖਾਂਗੇ ਜਗਤ ਅਨੇਕਾਂ ਕਰਮਾਂ ਵਿੱਚ ਫਸਿਆ ਹੋਇਆ ਨਜ਼ਰ ਆਉਂਦਾ ਹੈ। ਕੋਈ ਕਿਸੇ ਥਾਂ ਤੇ ਭਟਕ ਰਿਹਾ, ਕੋਈ ਕਿਸੇ ਗੁਰੂ ਨੁੰਮ ਦੇ ਚਰਨ ਪਕੜੇਗਾ, ਕੋਈ ਕਿਸੇ ਤਰ੍ਹਾਂ ਦੀ ਮਨੌਤ ਵਿੱਚ ਹੋਵੇਗਾ, ਕੋਈ ਕਿਸੇ ਤਰ੍ਹਾਂ ਦੇ ਬੰਧਨ ਵਿੱਚ ਹੋਵੇਗਾ। ਪਰ ਮੈਂ ਬੇਨਤੀ ਕਰਾਂ, ਜੋ ਮੇਰੇ ਸਤਿਗੁਰੂ ਗੁਰੂ ਕਲਗੀਧਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰਦੇ ਨੇ, ਕਹਿੰਦੇ ਨੇ ਗੁਰਸਿੱਖਾ ਅਗਰ ਤੂੰ ਸੁੱਖ ਲੈਣਾ ਹੈ, ਅਗਰ ਤੂੰ ਕੋਈ ਦੈਵੀ ਦਾਤ ਲੈਣੀ ਹੈ, ਅਗਰ ਰੂਹਾਨੀ ਆਨੰਦ ਲੈਣਾ ਹੈ ਤੇ ਇੱਕ ਨਾਮ ਲਿਆ ਕਰ ਬਸ। ਗੁਰੂ ਨਾਨਕ ਸਾਹਿਬ ਜਗਤ ਵਿੱਚ ਆਏ, ਉਹਨਾਂ ਨਾਮ ਸੁਣਾਇਆ, ਦਸ ਜਾਮੇ ਧਾਰਨ ਕੀਤੇ, ਨਾਮ ਦੀ ਮਹਿਮਾ, ਗੁਰਬਾਣੀ ਗ੍ਰੰਥ ਬਣਾਇਆ, ਸਾਰੀ ਨਾਮ ਦੀ ਹੀ ਬਾਤ ਹੈ। ਮਹਾਰਾਜ ਸਾਹਿਬ ਜੀ ਕਾ ਨਿੱਜੀ ਬਿਉਰਾ ਕਿਤੇ ਵੀ ਨਹੀਂ, ਕੋਈ ਦੁਨਿਆਵੀ ਘਟਨਾਵਾਂ ਜਾਂ ਕੋਈ ਸਾਖੀਆਂ ਟੂਕ ਮਾਤਰ ਬਹੁਤ ਜ਼ਰੂਰੀ ਹਵਾਲੇ ਹੀ ਦਿੱਤੇ, ਬਾਕੀ ਸਭ ਨਾਮ ਨਾਮੀ ਦੀ ਕਥਾ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਕਹਿੰਦੇ ਨੇ, ਗੁਰਸਿੱਖਾ, ਨਾਮ ਵਰਗੀ ਕੋਈ ਦੂਜੀ ਸ਼ੈ ਹੀ ਨਹੀਂ ਹੈ, ਨਾਮ ਵਰਗੀ ਕੋਈ ਦੂਜੀ ਦਾਤ ਹੀ ਨਹੀਂ ਹੈ। ਹਾਂ, ਉਹ ਗੱਲ ਵੱਖਰੀ ਹੈ ਵੀ ਜੇ ਅਸੀਂ ਅਜੇ ਇਹ ਨਾਮ ਨੂੰ ਲੈਣਾ ਜਾਂ ਜਪਣਾ ਸ਼ੁਰੂ ਨਹੀਂ ਨੇ ਕੀਤਾ, ਫਿਰ ਹੋ ਸਕਦਾ ਕੋਈ ਸ਼ੰਕਾ ਰਵੇ। ਪਰ ਮੈਂ ਬੇਨਤੀ ਕਰਾਂ, ਜਿਸ ਦਿਨ ਗੁਰਮੁਖ ਦੇ, ਗੁਰਸਿੱਖ ਦੇ ਰਸਨਾ ਤੇ ਇਹ ਨਾਮ ਟਿਕ ਜਾਂਦਾ ਹੈ, ਜਿਸ ਦਿਨ ਗੁਰੂ ਕਿਰਪਾ ਕਰੇ ਕੋਈ ਗੁਰਸਿੱਖ ਇਸ ਨਾਮ ਨੂੰ ਜਪਣਾ ਸ਼ੁਰੂ ਕਰ ਦਿੰਦਾ ਹੈ, ਸੱਚਮੁੱਚ ਗੁਰੂ ਸ਼ਬਦ ਦੀ ਕਿਰਪਾ ਸਦਕਾ ਉਸ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ ਤੇ ਉਹ ਮਨੁੱਖ ਦਾ ਹਿਰਦਾ ਦੈਵੀ ਰੂਹਾਨੀ ਆਨੰਦ ਨਾਲ ਭਰਪੂਰ ਹੋ ਜਾਂਦਾ। ਮਹਾਰਾਜ ਕਹਿੰਦੇ ਨੇ, ਕੀ ਮਿਲਦਾ ਨਾਮ ਵਿੱਚੋਂ? ਬਚਨ ਆਪ ਪੜ੍ਹਿਓ ਕਦੇ, ਨਾਮ ਦੇ ਵਿੱਚੋਂ ਕੀ ਮਿਲਦਾ? ਗੁਰਦੇਵ ਕਹਿੰਦੇ ਨੇ, RAM ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ, ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ।